ਸਾਲ ਦੀ ਉਮਰ ਅਪ ਹੋ ਜਾਂਦੀ ਹੈ ਤਾਂ ਉਹਦੇ ਨੂੰ ਪ- ਬੁਢਾਪਾ ਪੈਨਸ਼ਨ ਲੱਗ ਜਾਂਦੀ ਹੈ।
ਉਸ ਤੋਂ ਉੱਪਰ ਪੈਨਸ਼ਨ ਲੱਗ ਜਾਂਦੀ ਹੈ। Labour ਕਾਰਡ ਦੇ ਕੀ ਬੈਨੀਫਿਟ ਹੁੰਦੇ ਨੇ?
Labour ਕਾਰਡ ਦੇ ਬਹੁਤ ਬੈਨੀਫਿਟ ਨੇ ਜੀ। Labour ਕਾਰਡ ਦੇ ਵਿੱਚ ਇਹ ਪਹਿਲਾਂ ਪਹਿਲਾਂ ਦੱਸ ਦਿੰਦਾ ਮੈਂ, ਜਿਹੜਾ Labour ਕਾਰਡ ਹੈ ਇਹ ਕਾਰਪੈਂਟਰ, ਪਲੰਬਰ, ਇਲੈਕਟ੍ਰੀਸ਼ੀਅਨ, ਮਜ਼ਦੂਰ, ਮਿਸਤਰੀ, ਸਰੀ ਵਾਲਾ, ਬਿਲਡਿੰਗ ਵਾਲਾ, ਪੀਓਪੀ ਵਾਲਾ, ਜਿਹੜੇ ਕਿ ਇੱਕ ਬਿਲਡਿੰਗ ਬਣਾਉਣ 'ਚ ਸਹਿਯੋਗ ਕਰਦੇ ਨੇ, ਇਹ ਉਹ ਸਾਰੇ ਉਹਨਾਂ ਦੇ Labour ਕਾਰਡ ਬਣਦੇ ਆ। ਅ, ਵਜ਼ੀਫਾ ਸਕੀਮ ਲਾ ਲਓ ਆਪਾਂ, ਵਜ਼ੀਫਾ ਸਕੀਮ ਜਿਹੜੀ ਹੈਗੀ ਹੈ ਤਿੰਨ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਜਿਹੜਾ ਹੈਗਾ ਇਹ ਅ, ਜਿਹੜਾ ਵਰਕਰ ਹੁੰਦਾ ਉਹਦੇ ਬੱਚੇ ਨੂੰ ਮਿਲਦਾ ਹੈ।
ਉਹਦੇ ਬੱਚੇ ਨੂੰ?
ਉਹਦੇ ਬੱਚੇ ਨੂੰ ਵਰਕਰ ਦੇ ਖਾਤੇ 'ਚ ਆਉਂਦਾ ਹੈ।
ਉਹ ਕਿਸ ਤਰ੍ਹਾਂ?
ਜਿਵੇਂ ਕੋਈ ਬੱਚਾ ਕਲਾਸ 'ਚ ਪੜ੍ਹਦਾ ਏ, ਪਹਿਲੀ ਕਲਾਸ 'ਚ ਪੜ੍ਹਦਾ, ਦੂਸਰੀ 'ਚ ਪੜ੍ਹਦਾ ਏ, ਜਦੋਂ ਪੰਜਵੀਂ ਪੜ੍ਹਦਾ ਜਾਂ ਅੱਠਵੀਂ ਦਸਵੀਂ ਚਲੇ ਜਾਂਦਾ ਏ, ਜਿਵੇਂ ਪਲੱਸ ਵਨ ਪਲੱਸ ਟੂ 'ਚ ਹੋ ਗਿਆ ਤਾਂ ਲੇਡੀ ਜਿਹੜੀ ਕੁੜੀ ਹੋਏਗੀ, ਬੱਚੀ ਹੋਏਗੀ, ਉਹਨੂੰ ਪੱਚੀ ਹਜ਼ਾਰ ਰੁਪਿਆ ਤੇ ਜਿਹੜਾ ਅ, ਬੱਚਾ ਹੋਵੇਗਾ, ਮੁੰਡਾ ਹੋਵੇਗਾ, ਉਹਨੂੰ ਵੀਹ ਹਜ਼ਾਰ ਰੁਪਿਆ ਮਿਲਦਾ ਏ।
ਹਾਂਜੀ। ਸਾਲ ਦਾ?
ਸਾਲ ਦਾ ਜੀ, ਸਾਲ ਦਾ।
ਤੁਸੀਂ ਜੁੜੇ ਹੋਏ KHANNA Times TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਪੰਜਾਬ ਸਰਕਾਰ ਵੱਲੋਂ ਜਿੱਥੇ ਪਿੰਡਾਂ ਦੇ ਵਿੱਚ ਕਿਰਤ ਵਿਭਾਗ ਵੱਲੋਂ ਇੱਕ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ, ਇਸ ਅਵੇਅਰਨੈਸ ਕੈਂਪ ਦੇ ਵਿੱਚ ਕਿਹੜੇ ਡਿਪਾਰਟਮੈਂਟ ਇੱਥੇ ਪਹੁੰਚੇ ਹੋਏ ਨੇ ਪਿੰਡਾਂ ਦੇ ਵਿੱਚ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ Labour ਡਿਪਾਰਟਮੈਂਟ ਤੋਂ ਵੀ, ਕਿਰਤ ਵਿਭਾਗ ਤੋਂ ਵੀ ਜਿਹੜੀ ਟੀਮ ਪੂਰੀ ਇੱਥੇ ਪਹੁੰਚੀ ਹੋਈ ਹੈ। ਤੇ ਦੇਖ ਸਕਦੇ ਹੋ ਵੀ ਜਿਹੜੇ ਲੋਕ ਨੇ ਇੱਥੇ, ਜਿਹੜੇ ਇਹ ਕੈਂਪ ਨੇ ਕਿਰਤ ਵਿਭਾਗ ਵੱਲੋਂ, ਚਾਹੇ ਅ, ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਹੋਰ ਕਈ ਜਿਹੜੀਆਂ ਸੁਵਿਧਾਵਾਂ ਨੇ ਉਸ ਨੂੰ ਲੋਕ ਫਾਇਦਾ ਲੈ ਰਹੇ ਨੇ। ਤੇ ਗੱਲਬਾਤ ਕਰਦੇ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਰਘਵੀਰ ਸਿੰਘ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਜਿਹੜੇ ਅੱਜ ਇਹ ਕੈਂਪ ਲਗਾਏ ਜਾ ਰਹੇ ਨੇ, ਇਹ ਮੈਡਮ ਅਨਮੋਲ ਗਗਨ ਮਾਨ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਏ ਜਾ ਰਹੇ ਨੇ?
ਹਾਂਜੀ ਹਾਂਜੀ, ਇਹ ਆਪਣਾ ਪੰਜਾਬ ਸਰਕਾਰ ਅ, ਕਿਰਤ ਵਿਭਾਗ, ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਜੀ ਜਿਹੜੇ ਸਾਡੇ Labour ਮਿਨਿਸਟਰ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਨਿਰਦੇਸ਼ਾਂ ਅਨੁਸਾਰ ਜੇ ਇਹ ਕੈਂਪ ਲਗਾਇਆ ਜਾ ਰਿਹਾ ਹੈ, ਤਾਂ ਜੋ ਜਿਹੜੀ ਅੱਜ ਅ, ਪੰਜਾਬ ਸਰਕਾਰ ਆਪ ਦੇ ਦੁਆਰ ਜਿਹੜੀ ਸ- ਆਪਣੀ ਸਕੀਮ ਚੱਲ ਰਹੀ ਹੈ ਵੀ ਜਿਹੜੀ ਦਫ਼ਤਰਾਂ ਵਿੱਚ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹਨੂੰ ਦੂਰ ਕਰਨ ਦੇ ਲਈ ਪਿੰਡਾਂ 'ਚ ਜਾ ਜਾ ਕੇ ਆਪਾਂ ਅਵੇਅਰਨੈਸ ਦੇ ਰਹੇ ਹਾਂ ਤੇ ਅਵੇਅਰਨੈਸ ਲਾ ਕੇ ਲੋਕਾਂ ਦੇ ਫਾਰਮ ਭਰ ਰਹੇ, ਕੈਂਪ ਲਗਾ ਰਹੇ ਹਾਂ।
ਲੱਗਦਾ ਜਿਹੜੀਆਂ ਪਹਿਲਾਂ ਗੱਲਾਂ ਹੁੰਦੀਆਂ ਸੀਗੀਆਂ ਵੀ ਸਰਕਾਰ ਕਹਿੰਦੀ ਸੀ ਵੀ ਪਿੰਡਾਂ ਜਾਂ ਗਲੀਆਂ 'ਚ ਜਿਹੜੀ ਸਰਕਾਰ ਚੱਲੂਗੀ, ਵੀ ਉਸੇ ਤਰ੍ਹਾਂ ਜਿਹੜੀ ਇਹ ਸਰ- ਮੁਹਿੰਮ ਹੈ ਇਹ ਹੁਣ ਪਿੰਡਾਂ ਦੇ ਵਿੱਚ ਪਹੁੰਚ ਚੁੱਕੀ ਹੈ।
ਜੀ ਬਿਲਕੁਲ ਬਿਲਕੁਲ, ਸਰਕਾਰ ਵਚਨਬੱਧ ਹੈ ਜੀ। ਸਰਕਾਰ ਨੇ ਜਿਹੜਾ ਇਹ ਗੱਲਾਂ ਕਹੀਆਂ ਸੀਗੀਆਂ ਸਾਰੀਆਂ ਵੀ ਘਰ ਘਰ ਜਾ ਕੇ ਕੰਮ ਹੋਣਗੇ, ਦੇਖੋ ਤੁਹਾਡੇ ਸਾਹਮਣੇ ਘਰ ਘਰ ਜਾ ਕੇ ਕੰਮ ਹੋ ਰਹੇ ਸਭ ਦੇ। ਆਹ ਪਿੰਡਾਂ 'ਚ ਜਾ ਰਹੇ, ਸਾਰੀਆਂ ਟੀਮਾਂ ਬਣਾਈਆਂ ਹੋਈਆਂ ਨੇ ਮੰਤਰੀ ਜੀ ਨੇ ਸਾਡੇ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਜੋ ਸਾਡੇ Labour ਮਿਨਿਸਟਰ ਨੇ, ਸਪੈਸ਼ਲ ਉਹਨਾਂ ਨੇ ਸਾਡੀਆਂ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਪੂਰੇ ਆਪਣੇ ਹਲਕੇ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਭੇਜ ਰਹੇ ਨੇ, ਜੋ ਆਪਣੇ ਮਜ਼ਦੂਰ ਵਰਗ ਹੈਗਾ ਏ, ਤਾਂ ਜੋ ਉਹਨੂੰ ਸਕੀਮਾਂ ਮਿਲਣ ਸਕਣ ਸਾਰੀਆਂ।
ਤੇ ਲੋਕਾਂ ਨੂੰ ਸਮਝਾਇਆ ਕਿਸ ਤਰ੍ਹਾਂ ਜਾ ਰਿਹਾ ਪਿੰਡਾਂ ਦੇ ਵਿੱਚ? ਬੁਢਾਪਾ ਪੈਨਸ਼ਨ ਦੀ ਗੱਲ ਕਰੀਏ, Labour ਕਾਰਡ ਦੀ ਗੱਲ ਕਰੀਏ, ਇਸ- ਮਤਲਬ ਕਿ ਕਿਸ ਤਰ੍ਹਾਂ ਮੋਟੀਵੇਟ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਹਾਂਜੀ, ਉਹਨਾਂ ਨੂੰ ਅਵੇਅਰਨੈਸ ਦਿੱਤੀ ਜਾ ਰਹੀ ਹੈ ਜੀ ਕੈਂਪ ਲਗਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ। ਜਿਵੇਂ ਕਿ ਆਪਾਂ ਤੁਸੀਂ ਦੇਖ ਸਕਦੇ ਹੋ ਅੱਜ ਅ, ਜਿਹੜਾ ਖਿਜ਼ਰਾਬਾਦ ਜਿਹੜੇ ਹੈਗੇ ਉੱਪਰਲੀ ਪੱਟੀ ਕੈਂਪ ਲੱਗਿਆ ਹੋਇਆ ਹੈ ਤੇ ਸਾਡੇ ਮੋਤਬਰ ਸਾਡੇ ਜਿਹੜੇ ਜਿਹਨਾਂ ਨੇ ਕੈਂਪ ਲਾਇਆ ਨਾਲ ਖੜੇ ਨੇ ਸਾਰੇ, ਤੇ ਇਹਨਾਂ ਨੇ ਜਿਹੜਾ ਉਪਰਾਲਾ ਕਰਿਆ ਹੋਇਆ ਤੇ ਤੁਹਾਡੇ ਸਾਹਮਣੇ ਜਿੰਨੇ ਵੀ ਅੱਜ ਲੋਕ ਆਏ ਨੇ ਸਾਰੇ, ਉਹਨਾਂ ਨੂੰ ਆਪਾਂ ਬਕਾਇਦਾ ਬਿਠਾ ਕੇ ਸਮਝਾ ਰਹੇ ਹਾਂ ਤੇ ਉਹਦੇ ਫਾਰਮ ਭਰ ਰਹੇ ਹਾਂ।
ਬੁਢਾਪਾ ਪੈਨਸ਼ਨ ਦੇ ਫਾਇਦੇ ਕੀ ਹੁੰਦੇ ਨੇ, ਇੱਕ ਵਾਰ ਦੱਸਣਾ ਚਾਹੋਗੇ?
ਬੁਢਾਪਾ ਪੈਨਸ਼ਨ ਜਿਹੜੀ ਪੈਨਸ਼ਨ ਲੱਗਦੀ ਹੈ ਸਰਕਾਰ ਦੁਆਰਾ, ਜਿਹਦੀ ਉਮਰ ਆਪਣੀ ਲੇਡੀ ਦੀ ਅਠਵੰਜਾ ਸਾਲ ਦੀ ਹੁੰਦੀ ਹੈ ਤੇ ਜੈਂਟਸ ਦੀ ਪੈਂਹਠ ਸਾਲ ਦੀ ਉਮਰ ਅਪ ਹੋ ਜਾਂਦੀ ਹੈ ਤਾਂ ਉਹਦੇ ਨੂੰ ਪ- ਬੁਢਾਪਾ ਪੈਨਸ਼ਨ ਲੱਗ ਜਾਂਦੀ ਹੈ।
ਉਸ ਤੋਂ ਉੱਪਰ ਪੈਨਸ਼ਨ ਲੱਗ ਜਾਂਦੀ ਹੈ। Labour ਕਾਰਡ ਦੇ ਕੀ ਬੈਨੀਫਿਟ ਹੁੰਦੇ ਨੇ?
Labour ਕਾਰਡ ਦੇ ਬਹੁਤ ਬੈਨੀਫਿਟ ਨੇ ਜੀ। Labour ਕਾਰਡ ਦੇ ਵਿੱਚ ਇਹ ਪਹਿਲਾਂ ਪਹਿਲਾਂ ਦੱਸ ਦਿੰਦਾ ਮੈਂ, ਜਿਹੜਾ Labour ਕਾਰਡ ਹੈ ਇਹ ਕਾਰਪੈਂਟਰ, ਪਲੰਬਰ, ਇਲੈਕਟ੍ਰੀਸ਼ੀਅਨ, ਮਜ਼ਦੂਰ, ਮਿਸਤਰੀ, ਸਰੀ ਵਾਲਾ, ਬਿਲਡਿੰਗ ਵਾਲਾ, ਪੀਓਪੀ ਵਾਲਾ, ਜਿਹੜੇ ਕਿ ਇੱਕ ਬਿਲਡਿੰਗ ਬਣਾਉਣ 'ਚ ਸਹਿਯੋਗ ਕਰਦੇ ਨੇ, ਇਹ ਉਹ ਸਾਰੇ ਉਹਨਾਂ ਦੇ Labour ਕਾਰਡ ਬਣਦੇ ਆ।
ਕੋਈ ਉਮਰ ਦੀ ਸੀਮਾ ਤਾਂ ਨਹੀਂ ਹੁੰਦੀ ਜੀ?
ਇਹਦੀ ਉਮਰ ਦੀ ਸੀਮਾ ਹੈਗੀ ਹੈ ਅਠਾਰਾਂ ਤੋਂ ਲੈ ਕੇ ਸੱਠ ਸਾਲ ਦੇ ਵਿੱਚ ਵਿੱਚ ਇਹਦੀ ਉਮਰ ਹੋਣੀ ਚਾਹੀਦੀ ਹੈ, ਤੇ ਉਹ ਬਕਾਇਦਾ ਉਹ ਸਿਰਫ ਕਿਰਤੀ ਹੋਣਾ ਚਾਹੀਦਾ, ਕੰਮ ਕਰਦਾ, ਹੱਥੀਂ ਕੰਮ ਕਰਦਾ ਹੋਣਾ ਚਾਹੀਦਾ ਹੈ, ਉਸਾਰੀ ਦਾ ਕੰਮ ਕਰਦਾ ਹੋਣਾ ਚਾਹੀਦਾ ਹੈ। ਤੇ ਉਹਦੇ ਨਾਲ ਇਹਦੇ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਨੇ, ਬਹੁਤ ਜ਼ਿਆਦਾ ਸਤਾਰਾਂ ਅਠਾਰਾਂ ਸਕੀਮਾਂ ਨੇ। ਜਿਸ ਤਰ੍ਹਾਂ ਕਿ ਮੈਂ ਦੱਸ ਦੇਣਾ ਚਾਹੁੰਦਾ ਵੀ ਵਜ਼ੀਫਾ ਸਕੀਮ ਲਾ ਲਓ ਆਪਾਂ, ਵਜ਼ੀਫਾ ਸਕੀਮ ਜਿਹੜੀ ਹੈਗੀ ਹੈ ਤਿੰਨ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਜਿਹੜਾ ਹੈਗਾ ਇਹ ਜਿਹੜਾ ਵਰਕਰ ਹੁੰਦਾ ਉਹਦੇ ਬੱਚੇ ਨੂੰ ਮਿਲਦਾ ਹੈ, ਉਹਦੇ ਬੱਚੇ ਨੂੰ ਵਰਕਰ ਦੇ ਖਾਤੇ 'ਚ ਆਉਂਦਾ ਹੈ।
ਉਹਦੇ ਬੱਚੇ ਨੂੰ, ਉਹ ਕਿਸ ਤਰ੍ਹਾਂ?
ਜਿਵੇਂ ਕੋਈ ਬੱਚਾ ਕਲਾਸ 'ਚ ਪੜ੍ਹਦਾ ਏ, ਪਹਿਲੀ ਕਲਾਸ 'ਚ ਪੜ੍ਹਦਾ, ਦੂਸਰੀ 'ਚ ਪੜ੍ਹਦਾ ਏ, ਜਦੋਂ ਪੰਜਵੀਂ ਪੜ੍ਹਦਾ ਜਾਂ ਅੱਠਵੀਂ ਦਸਵੀਂ ਚਲੇ ਜਾਂਦਾ ਏ, ਜਿਵੇਂ ਪਲੱਸ ਵਨ ਪਲੱਸ ਟੂ 'ਚ ਹੋ ਗਿਆ ਤਾਂ ਲੇਡੀ ਜਿਹੜੀ ਕੁੜੀ ਹੋਏਗੀ, ਬੱਚੀ ਹੋਏਗੀ, ਉਹਨੂੰ ਪੱਚੀ ਹਜ਼ਾਰ ਰੁਪਿਆ ਤੇ ਜਿਹੜਾ ਬੱਚਾ ਹੋਵੇਗਾ, ਮੁੰਡਾ ਹੋਵੇਗਾ, ਉਹਨੂੰ ਵੀਹ ਹਜ਼ਾਰ ਰੁਪਿਆ ਮਿਲਦਾ ਏ ਸਾਲ ਦਾ ਜੀ, ਸਾਲ ਦਾ, ਬਿਲਕੁਲ ਜੀ।
ਹਾਂਜੀ, ਸਾਲ ਦਾ। ਸਾਲ ਦਾ। ਮਤਲਬ ਕਿ ਇਹ ਵੀ ਬੈਨੀਫਿਟ ਹੁੰਦੇ ਨੇ Labour ਕਾਰਡ ਦੇ ਵਿੱਚ।
ਹਾਂਜੀ, ਇਹਦੇ ਨਾਲ ਨਾਲ ਜਿਵੇਂ ਆਪਾਂ ਬੱਚੀ ਦਾ ਵਿਆਹ ਕਰਨਾ ਹੈ, ਜਿਹਦੇ ਆ Labour ਕਾਰਡ ਬਣਿਆ ਹੋਇਆ ਹੈ, ਤੇ ਇਕਵੰਜਾ ਇਕਵੰਜਾ ਹਜ਼ਾਰ ਦੀਆਂ ਦੋ ਸ਼ਗਨ ਸਕੀਮਾਂ ਨੇ ਦੋ ਬੱਚਿਆਂ ਵਾਸਤੇ। ਜਦੋਂ ਬੱਚੀ ਨੇ ਬੱਚੀ ਦਾ ਵਿਆਹ ਹੋਣਾ ਹੈ ਤਾਂ ਉਸਨੇ ਅਪਲਾਈ ਕਰਨਾ ਹੈ, ਫਾਰਮ ਭਰ ਸੁਵਿਧਾ ਸੈਂਟਰ ਭਰਨਾ ਹੈ, ਤਾਂ ਉਹ ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ ਜਿਹੜੀ ਹੈਗੀ ਹੈ ਉਹਦੇ ਖਾਤੇ 'ਚ ਆ ਜਾਣੀ ਹੈ।
ਇਹ ਲੱਗਦਾ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਕਿਤੇ ਮਤਲਬ ਕਿ ਕੋਰਟ ਕਚਹਿਰੀ 'ਚ ਜਾਂਦੇ, ਉੱਥੇ ਸਮਝ ਨਹੀਂ ਲੱਗਦੀ। ਹੁਣ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਉਣ ਦਾ ਮਕਸਦ ਇਹੀ ਹੈ ਵੀ ਲੋਕਾਂ ਨੂੰ ਸਮਝ ਆ ਜਾਵੇ ਚੰਗੀ ਤਰ੍ਹਾਂ।
ਜੀ ਬਿਲਕੁਲ ਬਿਲਕੁਲ, ਇਹ ਬਿਲਕੁਲ ਇਹੀ ਮਕਸਦ ਹੈਗਾ ਵੀ ਤਾਂ ਜੋ ਲੋਕ ਜਿਹੜੇ ਅਵੇਅਰ ਹੋ ਜਾਣ ਇਹ, ਕਿਉਂਕਿ ਇਹ ਸਕੀਮਾਂ ਤੋਂ ਆਪਣਾ ਅਵੇਸਲੇ ਰਹਿ ਜਾਂਦੇ ਆ ਲੋਕ, ਪਤਾ ਨਹੀਂ ਲੱਗਦਾ ਹੈਗਾ। ਅਸੀਂ ਦੇਖ ਸਕਦੇ ਹਾਂ ਵੀ ਜਿਹੜੇ ਸਾਡੇ ਮਜ਼ਦੂਰ ਹੈ ਉਹ ਆਪਣਾ Labour ਕਾਰਡ ਹੀ ਨਹੀਂ ਬਣਾਉਂਦੇ। ਤੇ ਹੁਣ ਸਪੈਸ਼ਲੀ ਤੌਰ ਤੇ ਸਾਡੇ ਕੈਬਨਿਟ ਮੰਤਰੀ ਜੀ ਨੇ ਕਿਹਾ ਹੈ, ਅਨਮੋਲ ਗਗਨਮਾਨ ਜੀ ਨੇ ਕਿਹਾ ਹੈ ਵੀ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਪਹਿਲਾਂ ਉਹਨੂੰ ਅਵੇਅਰਨੈਸ ਕਰੋ ਤੇ ਉਹਦੇ ਆਪਣੇ ਫਾਰਮ ਭਰੋ ਤੇ ਉਹਦੇ ਫਾਰਮ Labour ਕਾਰਡ ਬਣਾ ਕੇ ਤਾਂ ਆਪਾਂ ਜੋ ਅਗਲੀ ਸਕੀਮਾਂ ਕਾਰਵਾਈ ਹੈਗੀ ਆਪਾਂ ਅੱਗੇ ਜਿਹੜੀ ਸਕੀਮਾਂ ਦਿੰਦੀਆਂ ਉਹ ਉਹਦੇ ਖਾਤੇ 'ਚ ਪੈਸੇ ਪਾਈਏ ਆਪਾਂ।
ਤੇ ਰਘਵੀਰ ਜੀ, ਇਸ ਤੋਂ ਅਗਲੀ ਕਿਹੜੀ ਸਕੀਮ ਹੈ ਜੇ ਹੋਰ ਗੱਲ ਕਰੀਏ?
ਇਸ ਤੋਂ ਅਗਲੀ ਸਕੀਮ ਜਿਹੜੀ ਹੈਗੀ ਹੈ, ਆਪਾਂ ਜਿਵੇਂ ਕਿਸੇ ਦੇ ਬੱਚੀ ਨੇ ਪੈਦਾ ਹੁੰਦੀ ਹੈ, ਬੱਚੀ ਪੈਦਾ ਹੁੰਦੀ ਹੈ ਲਾਭਪਾਤਰੀ ਦੇ ਘਰੇ, ਤਾਂ ਪਝੱਤਰ ਹਜ਼ਾਰ ਦੀ ਐਫ ਡੀ ਹੁੰਦੀ ਹੈ। ਜਦੋਂ ਬੱਚੀ ਦਾ ਵਿਆਹ ਹੋਣਾ ਜਾਂ ਅਠਾਰਾਂ ਸਾਲ ਤੋਂ ਜ਼ਿਆਦਾ ਹੋਣਾ ਹੈ ਤਾਂ ਉਹ ਜਿਹੜੀ ਐਫ ਡੀ ਹੈ ਉਹ ਦੁੱਗਣੀ ਤਿੱਗਣੀ ਹੋ ਕੇ ਉਹਨੂੰ ਮਿਲਣੀ ਹੈ, ਜਿਵੇਂ ਕਿ ਡੇਢ ਦੋ ਲੱਖ ਰੁਪਇਆ ਹੋ ਕੇ ਮਿਲਣੀ ਹੈ। ਤੇ ਇਹਦੇ ਨਾਲ ਨਾਲ ਅੱਖਾਂ ਲਈ, ਦੰਦਾਂ ਲਈ, ਕੰਨਾਂ ਲਈ ਪੈਸੇ ਲਾਉਂਦੇ ਆ, ਤੇ ਕੋਈ ਭਿਆਨਕ ਬਿਮਾਰੀ ਲੱਗ ਜਾਂਦੀ ਹੈ ਉਹਦੇ ਲਈ ਉਹਦੇ ਲਈ ਇੱਕ ਲੱਖ ਰੁਪਇਆ ਇਲਾਜ ਫ੍ਰੀ ਹੈ। ਪਰਮਾਤਮਾ ਨਾ ਕਰੇ ਜੇ ਕਿਸੇ ਲਾਭਪਾਤਰੀ ਡੈਥ ਹੋ ਜਾਂਦੀ ਹੈ, ਐਕਸੀਡੈਂਟ ਨਾਲ ਡੈਥ ਹੁੰਦੀ ਹੈ, ਤਾਂ ਚਾਰ ਲੱਖ ਰੁਪਇਆ ਉਹਦੇ ਪਰਿਵਾਰ ਨੂੰ ਮਿਲਦਾ ਹੈ ਜਿਹੜਾ ਉਹਦਾ ਨੋਮੀਨੀ ਹੁੰਦਾ ਹੈ। ਤੇ ਉਸ ਤੋਂ ਨਾਲ ਜੇ ਉਹਦੀ ਕੁਦਰਤੀ ਮੌਤ ਹੁੰਦੀ ਹੈ ਤਾਂ ਦੋ ਲੱਖ ਰੁਪਇਆ, ਤੇ ਸੰਸਕਾਰ ਵਾਸਤੇ ਵੀ ਗਵਰਨਮੈਂਟ ਵੀਹ ਹਜ਼ਾਰ ਰੁਪਇਆ ਦਿੰਦੀ ਹੈ। ਤੇ ਕਾਫੀ ਵੱਡੀਆਂ ਮਤਲਬ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਸਕੀਮਾਂ ਨੇ, ਆਪਾਂ ਵਿਸਤਾਰ ਨਾਲ ਦੱਸਾਂਗੇ ਤਾਂ ਬਹੁਤ ਟਾਈਮ ਲੱਗ ਜਾਏਗਾ।
ਇਹ ਸਾਰਾ ਜਿਹੜਾ ਮਤਲਬ ਕਿ ਜਿਹੜਾ ਜੇ ਇੱਥੇ ਲਗਾਇਆ ਜਾ ਰਿਹਾ ਕੈਂਪ, ਕਿਰਤ ਵਿਭਾਗ ਵੱਲੋਂ ਹੀ ਹੈ?
ਹਾਂਜੀ, ਇਹ ਕਿਰਤ ਵਿਭਾਗ ਵੱਲੋਂ, ਲੇਬਰ ਬੋਰਡ ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਜੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਇਆ ਜਾ ਰਿਹਾ।
ਤੇ ਕਿੰਨੇ ਵਜੇ ਤੱਕ ਚੱਲੂਗਾ? ਕਿਉਂਕਿ ਹੋਰ ਵੀ ਪਿੰਡਾਂ ਦੇ ਲੋਕ ਵੀ ਇੱਥੇ ਪਹੁੰਚ ਸਕਣਗੇ, ਇਹ ਖਿਜਰਾਬਾਦ ਦੇ ਜ਼ਰੂਰੀ ਹੈ?
ਨਹੀਂ ਨਹੀਂ, ਅਸੀਂ ਲਾਗਲੇ ਪਿੰਡ ਜਿਹੜੇ ਹੈਗੇ ਸਾਰੇ ਅਨਾਉਂਸਮੈਂਟ ਕਰਵਾ ਦਿੰਦੇ ਆ ਕਹਿ ਕੇ, ਜਿਹਨਾਂ ਨੂੰ ਜ਼ਰੂਰਤ ਹੁੰਦੀ ਆ ਜੋ ਆਪਣੇ Labour ਕਾਰਡ ਬਣਾਉਣੇ ਆ ਜਾਂ ਹਾਂਜੀ ਹਾਂਜੀ, ਉਹ ਸਾਰੇ ਫਿਰ ਆਪਣੇ ਇੱਥੇ ਆ ਜਾਂਦੇ ਆ, ਕੈਂਪਾਂ 'ਚ ਆ ਜਾਂਦੇ ਨੇ।
ਜਿੱਥੇ ਨੇੜੇ ਤੇੜੇ ਵੱਡਾ ਪਿੰਡ ਹੁੰਦਾ। ਚਲੋ ਠੀਕ ਹੈ ਜੀ, ਗੱਲਬਾਤ ਕਰਨੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਅੱਜ ਕਵਰੇਜ ਕੀਤੀ ਹੈ।
ਠੀਕ ਹੈ ਜੀ।
Thank you.
ਸੋ ਦੇਖ ਸਕਦੇ ਹੋ ਅੱਜ ਇਹ ਪਿੰਡ ਖਿਜਰਾਬਾਦ ਦੀ ਤਸਵੀਰਾਂ ਨੇ, ਜਿੱਥੇ ਕਿ ਕਿਰਤ ਵਿਭਾਗ ਵੱਲੋਂ ਇੱਕ, ਪੰਜਾਬ ਸਰਕਾਰ ਵੱਲੋਂ ਇੱਕ ਪਿੰਡਾਂ ਦੇ ਵਿੱਚ ਜਿਹੜੇ ਕ- ਕਾਰਡ ਬਣਾਏ ਜਾ ਰਹੇ ਨੇ, Labour ਕਾਰਡ ਹੋਵੇ, ਬੁਢਾਪਾ ਪੈਨਸ਼ਨ ਹੋਵੇ, ਹੋਰ ਕਈ ਸਕੀਮਾਂ ਨੂੰ ਲੈ ਕੇ ਜੋ ਕਿ ਲੋਕਾਂ ਨੂੰ ਅਵੇਅਰ ਅਵੇਅਰਨੈਸ ਕੀਤੀ ਜਾ ਰਹੀ ਹੈ। ਤੇ ਲਗਾਤਾਰ ਜਿਹੜੇ ਇਹ ਕੈਂਪ ਨੇ, ਮੈਡਮ ਅਨਮੋਲ ਗਗਨਮਾਨ ਜੋ ਕਿ ਕੈਬਨਿਟ ਮੰਤਰੀ ਨੇ, ਤੇ ਉਹਨਾਂ ਵੱਲੋਂ ਜਿਹੜੇ ਇਹ ਕੈਂਪ ਨੇ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ। ਧੰਨਵਾਦ ਜੀ।